ਦੇਖੋ ਜੀ, ਮੈਂ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ, ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਉਹਨਾਂ ਨੂੰ ਡਿਬੜੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਮਿਲਿਆ ਸੀ ਅਤੇ ਉਸ ਸਮੇਂ ਵੀ ਉਹਨਾਂ ਨੂੰ ਬਹੁਤ ਤਕਲੀਫ ਸੀ, ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਬਣੀ ਹੋਈ ਸੀ। ਅਤੇ ਉਸ ਤੋਂ ਪਿੱਛੋਂ ਕੱਲ੍ਹ ਮੈਨੂੰ ਬੀਬੀ ਕਿਰਨਦੀਪ ਕੌਰ, ਜਿਹੜੀ ਉਹਨਾਂ ਦੇ ਧਰਮ ਪਤਨੀ ਨੇ ਭਾਈ ਸਾਹਿਬ ਦੇ, ਉਹਨਾਂ ਨੇ ਮੈਨੂੰ ਟੈਲੀਫੋਨ 'ਤੇ ਦੱਸਿਆ ਹੈ ਕਿ ਕੱਲ੍ਹ ਉਹਨਾਂ ਦੀ ਮੁਲਾਕਾਤ ਸੀ ਇਹ ਤੇਰ੍ਹਾਂ ਤਰੀਕ ਨੂੰ, ਤੇਰ੍ਹਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਡਿਬੜੂਗੜ੍ਹ ਸੈਂਟਰਲ ਜੇਲ੍ਹ 'ਚ ਭਾਈ ਸਾਹਿਬ ਨਾਲ, ਅਤੇ ਉਹ ਭਾਈ ਸਾਹਿਬ ਨੂੰ ਮਿਲੇ ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਹੈ।
ਜੀ। ਜੀ। ਜੀ।
ਅਤੇ ਉਹ ਖੂਨ ਦੀ ਉਲਟੀ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅਤੀ ਨਾਜ਼ੁਕ ਹੈ, ਇਹ ਅਤੀ ਗੰਭੀਰ ਹੈ।
ਜੀ। ਜੀ।
ਇਕੱਲਾ ਗੰਭੀਰ ਵੀ ਨਹੀਂ ਕਹਿ ਸਕਦੇ, ਅਤੀ ਨਾਜ਼ੁਕ ਅਤੇ ਅਤੀ ਗੰਭੀਰ ਕਹਿ ਸਕਦੇ ਹਾਂ, ਅਤੇ ਕੋਈ ਵੀ ਅਣਹੋਣੀ ਹੋ ਸਕਦੀ ਹੈ।
ਨਹੀਂ, ਜਦੋਂ ਖੂਨ ਦੀ ਉਲਟੀ ਆਈ ਉਹਨਾਂ ਨੂੰ, ਉਦੋਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਟ੍ਰੀਟਮੈਂਟ ਵਗੈਰਾ, ਕੋਈ ਹਸਪਤਾਲ ਹਸਪੀਟਲ ਲੈ ਕੇ ਗਏ ਹੋਣ? ਨਹੀਂ ਲੈ ਕੇ ਗਏ ਕਿ ਲੈ ਕੇ ਗਏ ਨੇ?
ਦੇਖੋ, ਉਹਨਾਂ ਨੇ ਹੋਸਪਿਟਲਾਈਜੇਸ਼ਨ ਤੋਂ ਇਨਕਾਰ ਕੀਤਾ ਭਾਈ ਸਾਹਿਬ ਨੇ, ਉਹ ਹੋਸਪਿਟਲ ਜਾਣ ਨੂੰ ਤਿਆਰ ਨਹੀਂ ਹਨ, ਨਾ ਉਹ ਫੋਰਸੇਬਲੀ ਜਿਹੜੀ ਫੀਡਿੰਗ ਹੈ ਉਸ ਦੇ ਲਈ ਤਿਆਰ ਨੇ, ਅਤੇ ਇਸ ਦੇ ਲਈ ਹਸਪਤਾਲ ਜਾਣ ਦਾ ਅਤੇ ਲੈ ਕੇ ਜਾਣ ਦਾ ਅਤੇ ਇਲਾਜ ਕਰਨ ਦਾ ਮਤਲਬ ਨਹੀਂ।
ਹਾਂਜੀ। ਹਾਂਜੀ। ਜੀ। ਜੀ।
ਉਹ ਭਾਈ ਸਾਹਿਬ ਨੇ ਸਪਸ਼ਟ ਤੌਰ 'ਤੇ ਕਿਹਾ ਕਿ ਜੇਲ੍ਹ ਬਦਲੀ ਦੇ ਮੁੱਖ ਮੁੱਦੇ 'ਤੇ ਉਹ ਜਿਹੜਾ ਹੈਗਾ ਉਹ ਕੋਈ ਸਮਝੌਤਾ ਨਹੀਂ ਕਰਨਗੇ, ਅਤੇ ਉਹ ਜਿਹੜਾ ਉਹਨਾਂ ਨੇ ਪ੍ਰਣ ਲਿਆ ਭੁੱਖ ਹੜਤਾਲ ਜਾਰੀ ਰੱਖਣ ਦਾ, ਉਹ ਹਰ ਹਾਲਤ ਦੇ ਵਿੱਚ ਭੁੱਖ ਹੜਤਾਲ ਜਾਰੀ ਰੱਖਣਗੇ, ਅਤੇ ਜੇ ਉਹਨਾਂ ਦੀ ਕਿ ਇਸ ਦੇ ਵਿੱਚ ਕੋਈ ਅਣਹੋਣੀ ਹੋ ਜਾਂਦੀ ਹੈ, ਉਸ ਲਈ ਸਿੱਧੇ ਤੌਰ 'ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜ਼ਿੰਮੇਵਾਰ ਹੋਵੇ।
ਜੀ। ਜੀ। ਹੂੰ। ਨਹੀਂ, ਇਹ ਭੁੱਖ ਹੜਤਾਲ ਹੈ ਕਿ ਮਰਨ ਵਰਤ ਹੈ?
ਨਹੀਂ ਜੀ, ਇਹ ਮਰਨ ਵਰਤ ਹੈ, ਮਰਨ ਵਰਤ।
ਇਹ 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 ਸੰਗਤਾਂ ਨੂੰ ਕਲੀਅਰ ਕਰੋ ਜੀ।
ਹਾਂਜੀ, ਮਰਨ ਵਰਤ ਹੈ ਜੀ। ਇਹ ਮਰਨ ਵਰਤ ਦਾ ਮਤਲਬ ਭੁੱਖ ਹੜਤਾਲ ਇਸ ਲਈ ਕਿਹਾ ਜਾਂਦਾ ਹੈ ਕਿ ਜੇ ਮੰਗ ਮੰਨੀ ਜਾਂਦੀ ਹੈ, ਉਹਨਾਂ ਨੂੰ ਜੇਲ੍ਹ ਬਦਲੀ ਕੀਤੀ ਜਾਂਦੀ ਹੈ, ਫਿਰ ਉਹ ਫਿਰ ਉਸ ਤੋਂ ਬਾਅਦ ਭੁੱਖ ਹੜਤਾਲ ਜਾਰੀ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ।
ਹਾਂ।
ਉਹ ਭੁੱਖ ਹੜਤਾਲ ਜਿਹੜਾ ਹੈ, ਉਹਨਾਂ ਨੇ ਕਿਹਾ ਕਿ ਮੈਂ ਕੀ ਕਹਿੰਦੇ ਹੁੰਦੇ ਨੇ ਜੇਲ੍ਹ ਬਦਲੀ ਤੋਂ ਬਾਅਦ ਹੀ ਜਿਹੜੀ ਹੈਗੀ ਆ ਭੁੱਖ ਹੜਤਾਲ ਤੋੜੂੰਗਾ, ਅਤੇ ਮਰਨ ਵਰਤ ਉਦੋਂ ਬਣ ਜੂ ਜੇ ਉਹਨਾਂ ਨੇ ਨਾ ਗੱਲ ਮੰਨੀ ਅਤੇ ਨਾ ਕੁਛ ਹੋਇਆ ਅਤੇ ਮਰਨ ਵਰਤ ਬਣ ਗਿਆ। ਪਹਿਲੇ ਦਿਨ ਮਰਨ ਵਰਤ ਜਿਹੜਾ ਕਿਹਾ ਜਾਵੇ ਕਿ ਮੈਂ ਤਾਂ ਸਿਰਫ ਸ਼ਹੀਦੀ ਪਾਉਣੀ ਹੈ ਅਤੇ ਉੱਥੇ ਕੋਈ ਮੰਗ ਹੋਵੇ ਨਾ ਤਾਂ ਵੱਖਰੀ ਗੱਲ ਹੈ। ਜਦੋਂ ਉਹਨਾਂ ਨੇ ਇੱਕ ਖਾਸ ਮੰਗ ਰੱਖੀ ਹੋਈ ਹੈ ਬਈ ਇਸ ਦੇ ਜੇ ਇਹ ਪੂਰੀ ਹੁੰਦੀ ਹੈ ਫਿਰ ਤਾਂ ਉਹ ਭੁੱਖ ਹੜਤਾਲ ਖਤਮ ਹੋ ਜਾਣੀ ਹੈ, ਪਰ ਜੇ ਨਹੀਂ ਪੂਰੀ ਹੁੰਦੀ ਤਾਂ ਫਿਰ ਇਹ ਮਰਨ ਵਰਤ ਹੈ।
ਨਹੀਂ, ਕੇਸ ਆਪਣੇ ਖਾਲਸਾ ਜੀ ਪੰਜਾਬ ਦਾ ਸੀਗਾ, ਇਹਨਾਂ ਨੂੰ ਡਿਬੜੂਗੜ੍ਹ ਜੇਲ੍ਹ ਵਿੱਚ ਐਡੀ ਦੂਰ ਕਿਉਂ ਸੁੱਟਿਆ ਗਿਆ?
ਦੇਖੋ, ਇਹ ਤਾਂ ਇੱਕ ਜਿਹੜਾ ਬਹੁਤ ਜ਼ਾਲਮਾਨਾ ਕਦਮ ਸੀਗਾ। ਇਸ ਦੇ ਲਈ ਸਰਕਾਰ ਇਹ ਦੱਸ ਸਕਦੀ ਹੈ ਵੀ ਕਿਉਂ ਅਸੀਂ ਡਿਬੜੂਗੜ੍ਹ ਭੇਜਿਆ। ਪੰਜਾਬ ਦੇ ਵਿੱਚ ਸੈਂਕੜੇ ਜੇਲ੍ਹਾਂ ਨੇ, ਅਤੇ ਗੱਲ ਜਿਹੜੀ ਸੀ ਇਹ ਪੰਜਾਬ ਦੀ ਸੀ। ਡਿਬੜੂਗੜ੍ਹ ਭੇਜਣ ਦਾ ਮਸਲਾ ਕੀ ਸੀ? ਉਸ ਅਸਾਮ ਦੇ ਵਿੱਚ ਭੇਜਣ ਦਾ ਜਿੱਥੋਂ ਦੀ ਨਾ ਕੋਈ ਭਾਸ਼ਾ ਸਮਝ ਆਉਂਦੀ ਹੈ, ਨਾ ਖਾਣਾ ਪੀਣਾ ਉਹ ਹੈ, ਨਾ ਸੱਭਿਅਤਾ ਉਹ ਹੈ। ਇਹ ਇੱਕ ਜਿਸ ਤਰ੍ਹਾਂ ਅੰਗਰੇਜ਼ ਕਾਲੇ ਪਾਣੀ 'ਚ ਭੇਜ ਦਿੰਦੇ ਹੁੰਦੇ ਸੀ ਜੇ ਜਿਹੜੇ ਇਹ ਇਸ ਦੇ ਲਈ ਆਜ਼ਾਦੀ ਦੇ ਲਈ ਲੜਾਈ ਲੜਦੇ ਸੀ, ਉਹੀ ਕਹਾਣੀ ਇਹਨਾਂ ਨੇ ਬਣਾਈ ਹੈ।
ਜੀ। ਜੀ।
ਇਹ ਤਾਂ ਉਹੀ ਅੰਗਰੇਜ਼ਾਂ ਦਾ ਜ਼ਾਲਮਪੁਣਾ ਹੈ ਜਿਹੜਾ ਉਹ ਕਰਦੇ ਰਹੇ ਹੈ, ਜਿੱਥੇ ਅੱਜ ਜਿਹੜੀ ਉਹ ਅੰਡੇਮਾਨ ਜੇਲ੍ਹ ਨੂੰ ਜਿਹੜਾ ਹੈ ਉਹ ਇਤਿਹਾਸਕ ਇਮਾਰਤ ਕਰਾਰ ਦਿੱਤਾ, ਤੇ ਇਹ ਇੱਕ ਉਹੀ ਜੀ ਜੇਲ੍ਹ ਡਿਬੜੂਗੜ੍ਹ ਬਣਾਈ ਬੈਠੇ ਆ ਅੰਡੇਮਾਨ ਵਰਗੀ, ਜਿਹੀ ਜੀ ਅੰਗਰੇਜ਼ਾਂ ਨੇ ਬਣਾਈ ਸੀ।
ਜੀ।
ਇਹਦਾ ਕਾਰਨ ਤਾਂ ਸਿਰਫ ਜ਼ੁਲਮ ਤੇ ਤਸ਼ੱਦਦ ਕਰਨਾ ਹੀ ਕਾਰਨ ਆ, ਹੋਰ ਤਾਂ ਕੋਈ ਕਾਰਨ ਹੋ ਨਹੀਂ ਸਕਦਾ।
ਖਾਲਸਾ ਜੀ, ਇੱਕ ਪਿਛਲੇ ਦਿਨ ਜਿਹੜੇ ਹਿਡਨ ਕੈਮਰੇ ਫੜੇ ਗਏ ਸੀਗੇ ਆਪਣੇ ਭਾਈ ਅਮ੍ਰਿਤਪਾਲ ਸਿੰਘ ਦੇ ਬੈਰਕਾਂ 'ਚੋਂ, ਅਤੇ ਉਹ ਉਹਦੇ ਸੰਬੰਧ ਵਿੱਚ ਨਾਲੇ ਤਾਂ ਉਹਦੀ ਅਰੈਸਟ ਹੋ ਗਈ ਹੈ ਜੇਲ੍ਹ ਸੁਪਰਡੈਂਟ ਦੀ, ਨਾਲੇ ਪਤਾ ਲੱਗਿਆ ਵੀ ਇਹਨਾਂ 'ਤੇ ਵੀ ਐਫ ਆਈ ਆਰ ਦਰਜ ਹੋ ਗਈ ਹੈ। ਹਾਲਾਂਕਿ ਇਹਨਾਂ ਨੇ ਮੌਕੇ 'ਤੇ ਲਿਖ ਕੇ ਦਿੱਤਾ ਸੀਗਾ ਵੀ ਇਹ ਉਹਨਾਂ ਨੇ ਫਿੱਟ ਕੀਤੇ ਨੇ, ਫਿਰ ਇਹ ਇਹਨਾਂ 'ਤੇ ਕਿਉਂ ਐਫ ਆਈ ਆਰ ਦਰਜ ਹੋਈ?
ਦੇਖੋ ਜੀ, ਗੱਲ ਇਹ ਹੈ ਕਿ ਉਸ ਦੇ ਵਿੱਚ ਇਹਨਾਂ ਦਾ ਤਾਂ ਮਸਲਾ ਹੀ ਨਹੀਂ। ਇਹਨਾਂ ਨੇ ਤਾਂ ਦੱਸਿਆ ਸੀ ਸੱਚੋਂ ਜੇਲ੍ਹ ਅਥਾਰਟੀ ਨੂੰ ਬਈ ਸਾਡੇ ਜਿਹੜੇ ਇਸ ਤਰ੍ਹਾਂ ਕੈਮਰੇ ਤੇ ਸੀਕਰੇਟ ਡਿਵਾਈਸਿਸ ਤੇ ਖੁਫੀਆ ਕੈਮਰੇ ਜਿਹੜੇ ਨੇ ਉਹ ਦੇਤੇ, ਉੱਥੇ ਲਾਤੇ, ਤੇ ਉਹਨਾਂ ਨੇ ਇਹ ਸਾਰੇ ਅਪ ਇਹ ਸਾਰੇ ਨੂੰ ਢੱਕਣ ਲਈ, ਕਵਰ ਅਪ ਕਰਨ ਦੇ ਲਈ ਇਹ ਝੂਠੀ ਕਹਾਣੀ ਬਣਾ ਕੇ ਤੇ ਇਹ ਝੂਠਾ ਜਿਹੜਾ ਹੈਗਾ ਵਰਤਾਂਤ ਦੇ ਕੇ ਇਹ ਝੂਠਾ ਹੀ ਜਿਹੜੀ ਹੈ ਉਹ ਕਹਾਣੀ ਬਣਾਈ ਹੈ।
ਹੂੰ ਹੂੰ ਹੂੰ
ਤੇ ਸੁਪਰਡੈਂਟ ਜਿਹੜਾ ਸੀਗਾ ਜੇਲ੍ਹ ਦਾ, ਪਹਿਲਾਂ ਉਸਨੇ ਇਹਨਾਂ ਦੇ ਨਾਲ ਮਿਲ ਕੇ ਕੈਮਰੇ ਲਵਾਏ ਸੀਗੇ, ਪਰੰਤੂ ਪਿੱਛੋਂ ਜਦੋਂ ਬਿਆਨ ਦੇਣ ਦਾ ਵਕਤ ਆਇਆ ਉਦੋਂ ਸਹੀ ਬਿਆਨ ਦੇਤਾ, ਉਹ ਸੱਚ ਦਾ ਬਿਆਨ ਦੇਤਾ ਬਈ ਜੀ ਇਹ ਕੈਮਰੇ ਜਿਹੜੇ ਨੇ ਇਹਨਾਂ ਕੋਲੋਂ ਨਹੀਂ ਫੜੇ ਗਏ ਤੇ ਗੁਪਤ ਡਿਵਾਈਸਿਸ ਇਹਨਾਂ ਕੋਲੋਂ ਨਹੀਂ ਫੜੀਆਂ ਗਈਆਂ।
ਹੂੰ ਹੂੰ ਹੂੰ।
ਉਹ ਉੱਥੋਂ ਦੀ ਅਸਾਮ ਸਰਕਾਰ ਨੇ ਸਮਝਿਆ ਬਈ ਇਹ ਸਾਡੀ ਜਿਹੜੀ ਅਥਾਰਟੀ ਆ ਉਸ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਸਾਡੀ ਅਥਾਰਟੀ ਨੂੰ ਮੰਨਿਆ ਨਹੀਂ ਜਾ ਰਿਹਾ, ਝੂਠੀ ਗੱਲ ਨਹੀਂ ਕਹੀ ਜਾ ਰਹੀ, ਇਸ ਦੇ ਲਈ ਉਹ ਸੁਪਰਡੈਂਟ ਨੂੰ ਫੜ ਲਿਆ। ਉਹ ਕੇਸ ਜਿਹੜਾ ਬਣਾਇਆ ਗਿਆ ਉਹ ਇਸ ਨੂੰ ਢੱਕਣ ਲਈ, ਕਵਰ ਅਪ ਕਰਨ ਦੇ ਲਈ ਬਣਾਇਆ।
ਇਹ ਜਿਹੜਾ ਕੇਸ ਬਣਾਇਆ ਗਿਆ, ਇਹ ਤਾਂ ਨਹੀਂ ਕੋਈ ਐਨ ਐਸ ਏ ਜਿਹੜੀ ਲੱਗੀ ਹੋਈ ਆ ਉਹਨੂੰ ਉਹਦੇ ਵਿੱਚ ਵਾਧਾ ਕਰਨ ਵਾਸਤੇ ਬਣਾਇਆ ਗਿਆ ਹੋਵੇ?
ਦੇਖੋ ਜੀ, ਉਹ ਤਾਂ ਹੈ ਹੀ ਗੱਲ, ਜਦੋਂ ਕੋਈ ਹੋਰ ਕੇਸ ਬਣਾਉਂਦੇ ਹੈ, ਇਹ ਇਹਨਾਂ ਤੇ ਬਣਾਇਆ ਜਾਂ ਨਾ ਬਣਾਇਆ ਉਹਦਾ ਨਹੀਂ, ਇਹ ਸੁਪਰਡੈਂਟ ਤੇ ਬਣਿਆ ਹੋਇਆ ਵੀ ਜੇ ਇਹਨਾਂ ਤੇ ਕੋਈ ਕੇਸ ਬਣਾਉਂਦੇ ਆ ਤਾਂ ਉਹਦਾ ਇੱਕੋ ਹੀ ਮਕਸਦ ਹੋਊਗਾ ਕਿ ਇਹਨਾਂ ਨੂੰ ਲੰਬੇ ਸਮੇਂ ਤੱਕ ਇੱਕ ਹੋਰ ਕੇਸ ਦੇ ਵਿੱਚ ਪਾ ਕੇ ਤੇ ਇਹਨਾਂ ਦੀ ਜਿਹੜੀ ਹੈ ਇਹ ਨਜ਼ਰਬੰਦੀ ਹੈ ਇਸ ਦੀ ਮਿਆਦ ਨੂੰ ਜਿਹੜਾ ਵਧਾਇਆ ਜਾਵੇ ਤੇ ਹੋਰ ਵਧਾ ਦਿੱਤਾ ਜਾਵੇ, ਕਿਉਂਕਿ ਐਨ ਐਸ ਏ ਥੱਲੇ ਤਾਂ ਇਹ ਮਿਆਦ ਵੱਧ ਨਹੀਂ ਸਕਦੀ।
ਹੂੰ।
ਸੋ ਹੋਰ ਢੰਗ ਦੇ ਨਾਲ ਉਹਨਾਂ ਨੂੰ ਨਜ਼ਰਬੰਦ ਰੱਖਣ ਦੀ ਕੋਸ਼ਿਸ਼ ਕਰ ਸਕਦੇ ਆ, ਤੇ ਇਹ ਤਾਂ ਸਿਰਫ ਕਰ ਨਹੀਂ ਸਕਦੇ, ਲਾਜ਼ਮੀ ਕਰਨਗੇ ਜੇ ਕੇਸ ਬਣਾਉਣਗੇ ਤਾਂ ਉਹਨਾਂ ਦਾ ਮਕਸਦ ਇੱਕੋ ਹੀ ਹੈ, ਹੋਰ ਤਾਂ ਕੋਈ ਦੂਜਾ ਮਕਸਦ ਹੋ ਹੀ ਨਹੀਂ ਸਕਦਾ।
ਖਾਲਸਾ ਜੀ, ਇੱਕ ਪਾਸੇ ਇਹ ਆਪਣੇ ਭਾਈ ਅਮ੍ਰਿਤਪਾਲ ਉਹਦੇ ਅਤੇ ਬਾਕੀ ਸਿੰਘ ਉੱਥੇ ਭੁੱਖ ਹੜਤਾਲ ਨੇ ਤੇ ਨੇ ਅਤੇ ਮਰਨ ਵਰਤ ਤੱਕ ਉਹਨਾਂ ਦੀ ਨੌਬਤ ਪਹੁੰਚ ਗਈ ਹੈ, ਅਤੇ ਦੂਸਰੇ ਪਾਸੇ ਉਹਦਾ ਪਰਿਵਾਰ ਉਹਨਾਂ ਦੇ ਉੱਥੇ ਅੰਮ੍ਰਿਤਸਰ ਬੈਠੇ ਨੇ, ਅਤੇ ਸਿੱਖ ਕੌਮ ਤੁਹਾਨੂੰ ਕਿੰਨੀ ਕੁ ਸੁਹਿਰਦ ਲੱਗਦੀ ਹੈ ਇਹਨਾਂ ਪ੍ਰਤੀ?
ਹੂੰ ਜੀ।
ਦੇਖੋ, ਸਿੱਖ ਪੰਥ ਜਿਹੜਾ ਹੈਗਾ ਉਹ ਸੁਹਿਰਦ ਰਹੂਗਾ, ਸੁਹਿਰਦ ਸੀਗਾ ਤੇ ਅੱਗੇ ਤੋਂ ਵੀ ਸੁਹਿਰਦ ਰਹੂਗਾ, ਪਰੰਤੂ ਜਿਹੜੀਆਂ ਮੁਹਿੰਮਾਂ ਚੱਲਦੀਆਂ ਹੁੰਦੀਆਂ ਨੇ, ਜਿਹੜੇ ਅੰਦੋਲਨ ਚੱਲਦੇ ਹੁੰਦੇ ਨੇ, ਉਹਦਾ ਇੱਕ ਸੁਹਿਰਦ ਹੋਣਾ ਪੱਖ ਨਹੀਂ ਹੁੰਦਾ, ਉਸ ਦੇ ਕਈ ਪੱਖ ਹੁੰਦੇ ਨੇ ਕਿ ਕਿਸ ਸਮੇਂ ਜਿਹੜਾ ਹੈਗਾ ਉਹ ਚੱਲਦਾ ਹੈ ਤੇ ਕਿਸ ਤਰ੍ਹਾਂ ਅੰਦੋਲਨ ਚੱਲਦਾ ਹੈ। ਮੈਂ ਜਿਹੜਾ ਸੀ ਇਹ ਸੁਨੇਹਾ ਹੀ ਦਿੱਤਾ ਕਿ ਉਹਨਾਂ ਦੀ ਅਤ ਨਾਜ਼ੁਕ ਹਾਲਤ ਹੈ, ਅਤ ਗੰਭੀਰ ਹਾਲਤ ਹੈ, ਤੇ ਪਿੱਛੋਂ ਪਛਤਾਉਣ ਨਾਲ ਤੇ ਪਿੱਛੋਂ ਗੱਲ ਕਰਨ ਨਾਲੋਂ ਬਿਹਤਰ ਇਹੀ ਹੁੰਦਾ ਕਿ ਇਸ ਸਮੇਂ ਸੋਚਿਆ ਜਾਵੇ ਤੇ ਇੱਕ ਉਹਨਾਂ ਨੂੰ ਜਨਤਾ ਵੱਲੋਂ ਸ਼ਾਂਤਮਈ ਵੱਡਾ ਹੁੰਗਾਰਾ ਦਿੱਤਾ ਜਾਵੇ।
ਹੂੰ ਤੇ ਹੁਣ ਤੁਸੀਂ ਆਪਣੇ ਲਾਸਟ ਅਗਲੀ ਸਟੇਜ ਕੀ ਹੈ ਆਪਣੇ ਭਾਈ ਅਮ੍ਰਿਤਪਾਲ ਸਿੰਘ ਦੇ ਕੇਸ ਦੀ?
ਦੇਖੋ, ਕੇਸ ਦਾ ਤਾਂ ਜਿਹੜਾ ਹੈਗਾ ਇੱਥੋਂ ਦੇ ਜਿਹੜੇ ਕੇਸ ਨੇ ਪੰਜਾਬ ਦੇ ਬਾਰਾਂ ਕੇਸ ਪਾਏ ਹੋਏ ਨੇ, ਉਹਨਾਂ 'ਚ ਤਾਂ ਕਿਸੇ 'ਚ ਗ੍ਰਿਫਤਾਰੀ ਪਾਈ ਹੋ ਨਹੀਂ, ਇਹਦੇ ਲਈ ਉਹਦੇ 'ਚ ਕਾਰਵਾਈ ਸ਼ੁਰੂ ਨਹੀਂ ਹੋਈ।
ਜੀ। ਜੀ।
ਨੈਕਸਟ ਸਟੇਜ ਤਾਂ ਤਾਂ ਹੋਵੇ ਜੇ ਪਹਿਲੀ ਸਟੇਜ ਚੱਲਦੀ ਹੋਵੇ।
ਜੀ।
ਤੇ ਐਨ ਐਸ ਏ ਦੀ ਉਹਨਾਂ ਦੀ ਤੇਈ ਅਪ੍ਰੈਲ ਤੱਕ ਹੈ, ਜਿਹੜਾ ਇੱਕ ਸਾਲ ਦਾ ਐਨ ਐਸ ਏ ਹੋ ਸਕਦਾ। ਪਹਿਲਾਂ ਇਹ ਜਿਹੜਾ ਸੀ ਐਮਰਜੈਂਸੀ ਤੋਂ ਵੇਲੇ, ਐਮਰਜੈਂਸੀ ਤੋਂ ਪਹਿਲਾਂ ਇਸ ਨੂੰ ਵਧਾਇਆ ਜਾ ਸਕਦਾ ਸੀ, ਪਰ ਮੋਰਾਰਜੀ ਦੇਸਾਈ ਸਰਕਾਰ ਵੇਲੇ ਇਸ ਦੇ ਵਿੱਚ ਸੋਧ ਕਰ ਦਿੱਤੀ ਗਈ। ਉਹ ਸੋਧ ਕਰਕੇ ਇਹਦੇ ਵਿੱਚ ਇਹ ਕਰਤਾ ਕਿ ਇਹ ਵਧਾਇਆ ਨਹੀਂ ਜਾ ਸਕਦਾ, ਪਰੰਤੂ ਉਹ ਕੋਈ ਝੂਠੀ ਗੱਲ ਬਣਾ ਕੇ ਉਹ ਮੁੜ ਕੇ ਐਨ ਐਸ ਏ ਵੀ ਲਾ ਸਕਦੇ ਆ, ਮੁੜ ਕੇ ਕਿਸੇ ਕੇਸ ਦੇ ਵਿੱਚ ਵੀ ਰੱਖ ਸਕਦੇ ਆ।
ਹੂੰ ਹੂੰ ਹਾਂ
ਸੋ ਉਹਨਾਂ ਦੇ ਚਿੱਤ ਦੇ ਵਿੱਚ ਕੀ ਹੈ, ਉਹਨਾਂ ਦੀ ਅਗਲੀ ਸਟੇਜ ਕੀ ਹੋਊਗੀ, ਉਹ ਤਾਂ ਉਸ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ ਕਿ ਉਹ ਕੀ ਭਰਮ ਪਾਲੀ ਰੱਖ ਰਹੇ ਨੇ ਇਸ ਸਮੇਂ ਆਪਣੇ ਮਨ ਦੇ ਅੰਦਰ, ਆਪਦੇ ਦਿਮਾਗ ਦੇ ਅੰਦਰ।
ਹੂੰ
ਪਰ ਜਿਹੜੇ ਕੇਸ ਨੇ ਉਹਨਾਂ ਦੀ ਨੈਕਸਟ ਸਟੇਜ ਕੋਈ ਨਹੀਂ, ਕਿਉਂਕਿ ਪਹਿਲੀ ਸਟੇਜ ਆਈ ਓ ਨਹੀਂ, ਗ੍ਰਿਫਤਾਰੀ ਜਿਹੜੀ ਹੈ ਉਹ ਪਈ ਓ ਨਹੀਂ।
ਹੂੰ
ਤੇ ਜੇ ਜੇਲ੍ਹ ਬਦਲੀ ਲਈ ਇਹ ਰਜ਼ਾਮੰਦ ਹੁੰਦੇ ਹੈ ਤਾਂ ਇਹ ਜਿਹੜੀ ਭੁੱਖ ਹੜਤਾਲ ਹੈ ਇਸ ਜਿਹੜੀ ਹੈ ਉਹ ਖਤਮ ਕੀਤੀ ਜਾ ਸਕਦੀ।
ਪਤਾ ਲੱਗਿਆ ਵੀ ਉਹਨਾਂ ਦੇ ਆਪਣੇ ਫੋਨ ਫੋਨ ਕਰਨ ਤੇ ਵੀ ਕੋਈ ਪਾਬੰਦੀ ਲਗਾ ਦਿੱਤੀ ਹੈ।
ਹਾਂਜੀ, ਫੋਨ ਕਰਨ ਤੇ ਇੱਕ ਅਸਾਮ ਦਾ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਵੱਲੋਂ ਇੱਕ ਲੈਟਰ ਹੈ, ਉਹ ਮੇਰੇ ਕੋਲੇ ਪਿਆ। ਉਹ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਵੱਲੋਂ ਇੱਕ ਲੈਟਰ ਭੇਜਿਆ ਗਿਆ ਜੇਲ੍ਹ ਨੂੰ, ਜਿਹੜਾ ਕਿ ਮੈਂ ਸਮਝਦਾ ਭੇਜਿਆ ਨਹੀਂ ਗਿਆ, ਭਿਜਵਾਇਆ ਗਿਆ।
ਹੂੰ ਜੀ।
ਉਹ ਜਿਹੜਾ ਲੈਟਰ ਹੈ ਉਸ ਨੂੰ ਜਿਹੜਾ ਮੈਨੂਵਰ ਕੀਤਾ ਗਿਆ ਤੇ ਉਸ ਨੂੰ ਜਿਹੜਾ ਹੈ ਪ੍ਰੋਕਿਉਰ ਕੀਤਾ ਗਿਆ ਤੇ ਉਸ ਨੂੰ ਇੱਕ ਤਰੀਕੇ ਦੇ ਨਾਲ ਪੈਦਾ ਕੀਤਾ ਗਿਆ ਖੋਜ ਪੜਤਾਲ ਕਰਕੇ, ਤੇ ਉਹ ਜਿਹੜਾ ਹੈਗਾ ਲੈਟਰ, ਉਹ ਲੈਟਰ ਇਲੈਕਸ਼ਨ ਕਮਿਸ਼ਨਰ ਨੂੰ ਭੇਜਣ ਲਈ, ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣ ਲਈ ਪ੍ਰੇਰਿਤ ਕੀਤਾ ਗਿਆ ਤੇ ਇੱਕ ਕਿਸਮ ਦਾ ਹੁਕਮ ਦਿੱਤਾ ਗਿਆ ਬਈ ਤੁਸੀਂ ਇਹ ਜਿਹੜਾ ਹੈ ਲੈਟਰ ਉੱਥੇ ਭੇਜੋ।
ਹੂੰ ਜੀ। ਹੂੰ
ਲੈਟਰ 'ਚ ਲਿਖਿਆ ਹੈ ਕਿ ਅਸਾਮ ਸੂਬੇ ਦੇ ਵਿੱਚ ਆਜ਼ਾਦਾਨਾ ਤੇ ਫ੍ਰੀ ਐਂਡ ਫੇਅਰ ਪੋਲ, ਉਹਦੇ ਜਿਹੜੇ ਲਫ਼ਜ਼ ਵਰਤੇ ਆ ਅੰਗਰੇਜ਼ੀ 'ਚ, ਫ੍ਰੀ ਐਂਡ ਫੇਅਰ ਪੋਲ ਜਿਹੜੇ ਦੇ ਲਈ ਇਹ ਜ਼ਰੂਰੀ ਹੈ ਕਿ ਅਸਾਮ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਉਸ ਦੇ ਵਿੱਚ ਨਜ਼ਰਬੰਦ ਨੇ ਉਹਨਾਂ ਦੀ ਟੈਲੀਫੋਨ ਸਹੂਲਤ ਨੂੰ ਤੁਰੰਤ ਪੈਰੀਂ ਤੇ ਇਲੈਕਸ਼ਨਾਂ ਤੱਕ ਖਤਮ ਕਰ ਦਿੱਤਾ ਜਾਵੇ।
ਹੂੰ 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 ਇਹਦਾ ਮੋਟਿਵ ਇਹ ਹੈ ਵੀ ਭਾਈ ਅਮ੍ਰਿਤਪਾਲ ਉਹਦੇ ਉੱਥੋਂ ਦੀ ਆਪਣੇ ਜਿਹੜੀ VOTING ਹੈ ਉਹਨੂੰ ਪ੍ਰਭਾਵਿਤ ਕਰ ਸਕਦੇ ਨੇ?
ਇਹੀ ਲਿਖਿਆ ਜੀ ਵਿੱਚ ਉਹ ਪ੍ਰਭਾਵਿਤ ਕਰ ਸਕਦੇ ਆ। ਬੜੀ ਹਾਸੋਹੀਣੀ ਗੱਲ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਬਾਕੀ ਦੇ ਸਿੰਘ, ਕੋਈ ਉਹਨਾਂ ਦਾ ਪਰਿਵਾਰ ਦਾ ਮੈਂਬਰ ਜਾਂ ਹੋਰ ਕੋਈ ਅਸਾਮ 'ਚ ਨਹੀਂ ਰਹਿ ਰਿਹਾ, ਕੋਈ ਅਸਾਮ ਦੀ ਭਾਸ਼ਾ ਨਹੀਂ ਜਾਣਦੇ, ਕਿਸੇ ਅਸਾਮ ਦੇ ਲੋਕਾਂ ਨਾਲ ਉਹਨਾਂ ਦਾ ਤਾਲੁਕ ਕੋਈ ਨਹੀਂ ਹੈ, ਸਿੱਖ ਆਬਾਦੀ ਅਸਾਮ ਦੇ ਵਿੱਚ ਹੈ ਹੀ ਨਹੀਂ, ਤੇ ਉਹ ਉਹਨਾਂ ਦੀ ਅਸਾਮ ਦੀ ਇਲੈਕਸ਼ਨ ਨੂੰ ਉਹ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਕਰ ਸਕਦੇ ਆ, ਕਿਵੇਂ ਪ੍ਰਭਾਵਿਤ ਕਰ ਸਕਦੇ ਆ?
ਹੂੰ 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 ਹੂੰ
ਇਹ ਸਿਵਾਏ ਇੱਕ ਬੜੇ ਵੱਡੇ ਝੂਠ ਤੋਂ ਤੇ ਹੋਰ ਕੁਝ ਵੀ ਨਹੀਂ ਹੈ।
ਹੂੰ
ਇਹ ਇੱਕ ਬਹਾਨਾ ਬਣਾਇਆ ਗਿਆ ਕਿ ਇਹਨਾਂ ਦੀ ਟੈਲੀਫੋਨ ਸਹੂਲਤ ਬੰਦ ਕਰ ਦਿੱਤੀ ਜਾਵੇ ਤਾਂ ਜੋ ਇਹਨਾਂ ਦੀ ਨਾਜ਼ੁਕ ਹਾਲਤ ਬਾਰੇ, ਗੰਭੀਰ ਹਾਲਤ ਬਾਰੇ ਭਾਈ ਸਾਹਿਬ ਦੀ ਤੇ ਹੋਰ ਸਿੰਘਾਂ ਦੇ ਬਾਰੇ ਜਿਹੜਾ ਹੈ ਪੰਜਾਬ ਦੇ ਵਿੱਚ ਪਤਾ ਨਾ ਲੱਗ ਸਕੇ, ਤੇ ਪਿੱਛੋਂ ਜਿਹੜਾ ਹੈ ਕੋਈ ਅਣਹੋਣੀ ਹੋ ਗਈ ਤਾਂ ਉਸ ਨੂੰ ਹੋਰ ਤਰੀਕੇ ਨਾਲ ਪੇਸ਼ ਕਰਕੇ ਉਸ ਨੂੰ ਹੋਰ ਬਣਾ ਕੇ ਤੇ ਖਤਮ ਕੀਤਾ ਜਾ ਸਕੇ।
ਹੂੰ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਵੀ ਹੈ ਇੱਕ ਬਹੁਤ ਵੱਡਾ।
ਬਹੁਤ ਵੱਡਾ ਜੀ, ਇਹਦੇ ਨਾਲੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਕੀ ਹਨਨ ਹੋ ਸਕਦਾ ਕਿ ਉਹਨਾਂ ਨੂੰ ਆਪਦੇ ਜਿਹੜੇ ਬਲੱਡ ਰਿਲੇਸ਼ਨ ਨੇ, ਪਰਿਵਾਰ ਦੇ ਮੈਂਬਰ ਨੇ, ਖੂਨ ਦੇ ਰਿਸ਼ਤੇਦਾਰ ਨੇ, ਉਹਨਾਂ ਨਾਲ ਜਾਂ ਵਕੀਲਾਂ ਨਾਲ ਟੈਲੀਫੋਨ 'ਤੇ ਜਿਹੜੀ ਸਹੂਲਤ ਬੰਦ ਕਰਤੀ। ਅੱਗੇ ਮੈਂ ਜਿਹੜਾ ਟੈਲੀਫੋਨ 'ਤੇ ਗੱਲ ਕਰਕੇ ਉਹਨਾਂ ਤੋਂ ਮੌਜੂਦਾ ਹਾਲਤ ਬਾਰੇ ਪੁੱਛ ਸਕਦਾ ਸੀ, ਹੁਣ ਮੈਨੂੰ ਉੱਥੇ ਹੀ ਜਾਣਾ ਪਊਗਾ। ਅਤੇ ਡਿਬੜੂਗੜ੍ਹ ਜਿਹੜਾ ਹੈ ਦਿੱਲੀ ਤੋਂ ਅਠਾਈ ਸੌ ਕਿਲੋਮੀਟਰ ਹੈ, ਜਦੋਂ ਕਿ ਜਿਹੜੀ ਦੁਬਈ ਹੈ ਉਹ ਪੱਚੀ ਸੌ ਕਿਲੋਮੀਟਰ ਹੈ, ਉਹ ਦੁਬਈ ਤੋਂ ਵੀ ਦੂਰ ਹੈ ਜਿਹੜੀ ਇੰਟਰਨੈਸ਼ਨਲ ਫਲਾਈਟ ਜਾਂਦੀ ਹੈ ਡਿਬੜੂਗੜ੍ਹ। ਅਤੇ ਰੋਜ਼ ਉੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਖੂਨ ਦੇ ਰਿਸ਼ਤੇਦਾਰਾਂ ਨੂੰ ਇੰਨੇ ਵੱਡੇ ਵੱਡੇ ਜਿਹੜੇ ਆ ਪੈਸੇ ਦੇ ਕੇ ਉੱਥੇ ਆਪਣਾ ਜਹਾਜ਼ ਦੇ ਟਿਕਟ ਬੁੱਕ ਕਰਾਉਣੇ ਪੈਂਦੇ ਆ ਅਤੇ ਉਹਨੇ ਪੈਸੇ ਲਾਉਣੇ ਪੈਂਦੇ ਆ, ਉੱਥੇ ਰਹਿਣ ਦਾ ਇੰਤਜ਼ਾਮ ਕਰਨਾ ਪੈਂਦਾ। ਹੋਟਲਾਂ ਨੇ ਜਾਣਬੁੱਝ ਕੇ ਉੱਥੇ ਜਿਹੜੇ ਆਪਦੇ ਕਿਰਾਏ ਨੇ, ਰੈਂਟ ਨੇ, ਉਹ ਬਹੁਤ ਜ਼ਿਆਦਾ ਵਧਾਏ ਹੋਏ ਆ ਤਾਂ ਜੋ ਜਿਹੜੇ ਹੈ ਉਹ ਕੀ ਕਹਿੰਦੇ ਹੁੰਦੇ ਨੇ, ਅਸੀਂ ਫਾਇਦਾ ਲੈ ਸਕੀਏ। ਉਹ ਸਾਰੀਆਂ ਗੱਲਾਂ ਕਰਕੇ ਇੱਕ ਬੰਦਾ ਤਾਂ ਲੁੱਟਿਆ ਜਾ ਰਿਹਾ, ਇੰਨੇ ਪੈਸੇ ਉਹ ਕਿੱਥੋਂ ਲਾ ਸਕਦਾ ਵੀ ਉਹ ਰੋਜ਼ ਹੀ ਜਾਊਗਾ ਉੱਥੇ ਜਾਊ, ਉੱਥੇ ਰਹਿਣ ਦਾ ਪ੍ਰਬੰਧ ਨਹੀਂ, ਉੱਥੇ ਪੰਜਾਬ ਦੀ ਖੁਰਾਕ ਨਹੀਂ ਮਿਲਦੀ, ਉੱਥੇ ਹੋਰ ਨਹੀਂ। ਇਹ ਬੜੀ ਵੱਡੀ ਜਿਹੜੀ ਹੈਗੀ ਹੈ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ।
ਲਾਸਟ ਤੇ ਸਪਸ਼ਟ ਤੌਰ ਤੇ ਇੱਕ ਵਾਰੀ ਫੇਰ ਦੱਸ ਦਿਓ ਆਪਣੇ ਸਾਡੇ ਦਰਸ਼ਕਾਂ ਨੂੰ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਹਾਲਤ ਕੀ ਹੈ, ਤੇ ਜੇ ਉਹਨਾਂ ਨੂੰ ਕੁਝ ਹੁੰਦਾ ਜਾਂ ਕਿਸੇ ਹੋਰ ਬੰਦੀ ਸਿੰਘਾਂ ਨੂੰ ਕੁਝ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਦੇਖੋ, ਹਾਲਤ ਜਿਹੜੀ ਹੈ ਉਹ ਅਤੀ ਨਾਜ਼ੁਕ ਹੈ ਇਸ ਸਮੇਂ। ਭਾਈ ਅਮ੍ਰਿਤਪਾਲ ਸਿੰਘ ਕਿਉਂਕਿ ਖੂਨ ਦੀ ਉਲਟੀ ਆ ਚੁੱਕੀ ਹੈ, ਮੈਡੀਕਲ ਤੌਰ 'ਤੇ ਕਿਸੇ ਮੈਡੀਕਲ ਐਕਸਪਰਟ ਤੋਂ ਪੁੱਛਿਆ ਜਾਵੇ ਤਾਂ ਇਹ ਇੱਕ ਸਿਹਤ ਦਾ ਬੜਾ ਗੰਭੀਰ ਮਸਲਾ ਹੁੰਦਾ ਹੈ ਜਿੱਥੇ ਖੂਨ ਦੀ ਉਲਟੀ ਆਵੇ। ਅਤੇ ਖੂਨ ਦੀ ਉਲਟੀ ਤੋਂ ਪਹਿਲਾਂ ਉਹਨਾਂ ਨੇ ਸੋਲਾਂ ਫਰਵਰੀ ਤੋਂ ਸ਼ੁਰੂ ਕੀਤੀ ਹੋਈ ਹੈ, ਉਨੱਤੀ ਤੱਕ ਚੌਦਾਂ ਦਿਨ ਹੋ ਗਏ, ਅਤੇ ਅੱਜ ਫੇਰ ਜਿਹੜੀ ਹੈਗੀ ਹੈ ਚੌਦਾਂ ਤਰੀਕ ਹੈ ਅਤੇ ਅਠਾਈ ਅਠਾਈ ਦਿਨਾਂ ਦੀ ਭੁੱਖ ਹੜਤਾਲ। ਤੁਸੀਂ ਇਹ ਸਮਝ ਸਕਦੇ ਹੋ ਕਿ ਉਹ ਕਹੀ ਜੀ ਨਾਜ਼ੁਕ, ਅਤੀ ਨਾਜ਼ੁਕ ਅਤੇ ਗੰਭੀਰ ਹਾਲਾਤ ਜਿਹੜੀ ਆ ਉਹ ਪੈਦਾ ਕਰ ਸਕਦੀ ਹੈ। ਅਤੇ ਅਜਿਹੇ ਸਮੇਂ ਦੇ ਵਿੱਚ ਰੱਬ ਸੁੱਖ ਰੱਖੇ, ਵਾਹਿਗੁਰੂ ਸੁੱਖ ਰੱਖਣ, ਅਕਾਲ ਪੁਰਖ ਮਿਹਰ ਕਰਨ, ਉਹਨਾਂ ਦੀ ਹਾਲਤ ਕਿਸੇ ਵੇਲੇ ਵੀ ਅਣਹੋਣੀ ਨੂੰ ਸੱਦਾ ਦੇ ਸਕਦੀ ਹੈ। ਉਹ ਭਾਵੇਂ ਬਹੁਤ ਥੋੜ੍ਹੇ ਸਮੇਂ 'ਚ, ਇਹ ਨਹੀਂ ਵੀ ਕਈ ਦਿਨਾਂ 'ਚ, ਉਹ ਮਿੰਟਾਂ 'ਚ, ਘੰਟਿਆਂ ਦੇ ਵਿੱਚ ਉਹਨਾਂ ਦੇ ਲਈ ਬਹੁਤ ਵੱਡਾ ਖਤਰਾ ਬਣ ਸਕਦੀ ਹੈ। ਅਤੇ ਜੇ ਇਹੀ ਜਿਹੀ ਗੱਲ ਹੋ ਜਾਂਦੀ ਹੈ ਤਾਂ ਇਤਿਹਾਸ ਦਾ ਇੱਕ ਇਹੋ ਜਿਹਾ ਕਾਲਾ ਅਧਿਆਇ ਲਿਖਿਆ ਜਾਵੇਗਾ, ਜਿਹੜਾ ਇੱਕ ਐਸਾ ਕਲੰਕ ਲਿਆਵੇਗਾ ਇਸ ਮੁੱਖ ਮੰਤਰੀ 'ਤੇ ਅਤੇ ਸਰਕਾਰ 'ਤੇ, ਅਤੇ ਜਿਸ ਨੂੰ ਕਿ ਉਹ ਰਗੜ ਰਗੜ ਕੇ ਸਾਰਾ ਕੁਛ ਲਾ ਕੇ ਉਹਨੂੰ ਮਿਟਾਉਣ ਵਾਲਾ ਸਦੀਆਂ ਤੱਕ, ਰਹਿੰਦੀ ਦੁਨੀਆ ਤੱਕ ਮਿਟਾ ਨਹੀਂ ਸਕਣਗੇ। ਅਤੇ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਸਿੱਧੇ ਤੌਰ 'ਤੇ ਇਸ ਲਈ ਜ਼ਿੰਮੇਵਾਰ ਹੋਊਗਾ।
ਇਹ ਸੀ।
ਭਾਈ ਸਾਹਿਬ ਨੇ ਮੈਨੂੰ ਆਪ ਦੱਸਿਆ ਸੀ ਗਿਆਰਾਂ ਮਾਰਚ ਨੂੰ, ਅਤੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਸਿੱਧੇ ਤੌਰ 'ਤੇ ਬਣਦੀ ਹੈ ਅਤੇ ਅਣਹੋਣੀ ਲਈ ਭਗਵੰਤ ਮਾਨ ਜ਼ਿੰਮੇਵਾਰ ਹੋਊ।